ਗੁਰੂ ਰੂਪ ਸਾਧ ਸੰਗਤ ਜੀਓ, ਪਰਿਪੂਰਨ ਪਰਮਾਤਮਾ ਕੋਲ ਅਸੀਂ ਦੋ ਰੂਪ ਲੈ ਕੇ ਆਏ ਹਾਂ। ਪਰਮਾਤਮਾ ਦੇ ਵੀ ਵਿਦਵਾਨਾਂ ਨੇ, ਅਵਤਾਰਾਂ ਨੇ ਦੋ ਰੂਪ ਕਥਨ ਕੀਤੇ ਨੇ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਨਿਰਗੁਣ ਰੂਪ ਦੇ ਚ ਉਹ ਨਿਰਾਕਾਰ ਹੈ, ਸਰਗੁਣ ਰੂਪ ਦੇ ਚ ਉਹ ਸਾਕਾਰ ਹੈ। ਅਸੀਂ ਸਾਕਾਰ ਰੂਪ ਦੇ ਚ ਤਨ ਹਾਂ, ਨਿਰਾਕਾਰ ਰੂਪ ਦੇ ਚ ਮਨ ਹਾਂ। ਨਿਰਗੁਣ ਰੂਪ ਦੇ ਚ ਅਸੀਂ ਮਨ ਹਾਂ, ਸਰਗੁਣ ਰੂਪ ਦੇ ਚ ਅਸੀਂ ਤਨ ਹਾਂ। ਸਰਗੁਣ ਦੀ ਆਪਣੀ ਦੁਨੀਆ ਹੈ, ਨਿਰਗੁਣ ਦੀ ਆਪਣੀ ਦੁਨੀਆ ਹੈ। ਸਰਗੁਣ ਦੀਆਂ ਆਪਣੀਆਂ ਲੋੜਾਂ ਨੇ, ਨਿਰਗੁਣ ਦੀਆਂ ਆਪਣੀਆਂ ਲੋੜਾਂ ਨੇ। ਇਹ ਸਰਗੁਣ ਜੋ ਤਨ ਹੈ, ਬਚਪਨ ਤੋਂ ਲੈ ਕੇ ਬੁਢੇਪੇ ਤੱਕ, ਬ੍ਰਿਧ ਅਵਸਥਾ ਤੱਕ ਸਮਾਜ ਤੇ ਕਾਨੂੰਨ ਦੀ ਬੰਦਿਸ਼ ਦੇ ਚ ਰਹਿਣਾ ਪੈਂਦਾ ਹੈ। ਔਰ ਮਾਸੂਮ ਬੱਚਾ ਹੈ, ਉਹਦੀ ਦੇਖ ਰੇਖ ਮਾਂ-ਬਾਪ ਕਰਦੇ ਨੇ, ਉਹਨਾਂ ਦੀ ਬੰਦਿਸ਼ ਵਿੱਚ ਰਹਿੰਦਾ। ਇਹ ਤਨ ਸਰਗੁਣ ਪਹਿਲੇ ਪਹਿਲੇ ਮਾਂ-ਬਾਪ, ਫਿਰ ਸਮਾਜ ਹੈ, ਫਿਰ ਰਾਜਨੀਤੀ ਹੈ। ਰਾਜਨੀਤੀ ਨੇ ਕਾਨੂੰਨ ਬਣਾਏ ਨੇ ਸਾਰੀ ਦੁਨੀਆ 'ਚ, ਕੋਈ ਕਿਸੇ ਦੇ ਘਰ ਚੋਰੀ ਨਾ ਕਰੇ, ਕੋਈ ਕਿਸੇ ਦੀ ਜਾਨ ਨਾ ਖੋਵੇ, ਕੋਈ ਕਿਸੇ ਦੀ ਇੱਜ਼ਤ ਨਾ ਲੁੱਟੇ। ਇਹ ਗੱਲ ਵੱਖਰੀ ਹੈ, ਕੋਈ ਮਾਸੂਮ ਬੱਚਾ ਮਾਂ-ਬਾਪ ਦਾ ਕਹਿਣਾ ਨਹੀਂ ਮੰਨਦਾ ਤੇ ਮਾਂ-ਬਾਪ ਦੇ ਕਹਿਣੇ ਮੁਤਾਬਕ ਨਹੀਂ ਚੱਲਦਾ। ਕੁਛ ਵੱਡੇ ਹੋ ਕੇ, ਜਵਾਨ ਹੋ ਕੇ ਕਾਨੂੰਨ ਨੂੰ ਵੀ ਤੋੜਦੇ ਨੇ, ਕਾਨੂੰਨ ਨੂੰ ਨਹੀਂ ਮੰਨਦੇ, ਉਹ ਸਾਰਾ ਅਨਰਥ ਕਰ ਲੈਣਗੇ, ਸਮਾਜ ਦੇ ਨਿਯਮ ਨੂੰ ਵੀ ਨਹੀਂ ਮੰਨਦੇ। ਪਰ ਇਹਨਾਂ ਦੀ ਤਾਦਾਦ ਕੋਈ ਬਹੁਤ ਜ਼ਿਆਦਾ ਨਹੀਂ ਹੈ, ਉਂਗਲੀਆਂ ਤੇ ਗਿਣੀ ਜਾਣ ਵਾਲੀ। ਆਮ ਸੰਸਾਰ, ਸਮਾਜ, ਨੀਤੀ ਤੇ ਮਾਸੂਮ ਛੋਟਾ ਬੱਚਾ ਹੈ, ਮਾਂ-ਬਾਪ ਦੀ ਬੰਦਿਸ਼ ਦੇ ਚ ਰਹਿੰਦਾ। ਇਹ ਜੋ ਸਰਗੁਣ ਸਰੀਰ ਹੈ, ਇਹ ਜੋ ਤਨ ਹੈ, ਨਿਰਗੁਣ ਜੋ ਮਨ ਹੈ। ਹੁਣ ਮੈਂ ਅਰਜ਼ ਕਰਾਂ, ਮਨ ਦੋ ਹਸਤੀਆਂ ਵਾਸਤੇ ਵਰਤਿਆ ਜਾਂਦਾ। ਇੱਕ ਜੀਵ ਆਤਮਾ ਨੂੰ ਮਨ ਕਹਿੰਦੇ ਨੇ, ਇੱਕ ਮਾਈਂਡ ਸੋਚ ਸ਼ਕਤੀ ਨੂੰ ਮਨ ਕਹਿੰਦੇ ਨੇ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਇੱਥੇ ਮਨ ਤੋਂ ਮੁਰਾਦ ਸਾਡੀ ਬੁੱਧ ਹੈ, ਸਾਡੀ ਸੋਚਣੀ ਹੈ, ਸਾਡਾ ਚਿੰਤਨ ਹੈ, ਸਾਡੇ ਵਿਚਾਰ। ਪਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਮਨ ਤੋਂ ਮੁਰਾਦ ਹੈ ਜੀਵ ਆਤਮਾ।
ਮਨ ਤੋਂ ਅਰਥ ਇੱਕ ਨਹੀਂ ਹੈ। ਵੈਸੇ ਤੇ ਇਹ ਜਿਹੜਾ ਤਨ ਹੈ, ਵਿਦਵਾਨ ਇਹ ਵੀ ਪੰਜ ਮੰਨਦੇ ਨੇ, ਇੱਕ ਨਹੀਂ ਮੰਨਦੇ। ਅੰਨਮਈ ਕੋਸ਼, ਪ੍ਰਾਣਮਈ ਕੋਸ਼, ਵਿਗਿਆਨਮਈ ਕੋਸ਼, ਮਨਮਈ ਕੋਸ਼, ਆਨੰਦਮਈ ਕੋਸ਼। ਇਹ ਤੇ ਕਈ ਕੋਸ਼ਾਂ ਦਾ ਜੋੜ ਹੈ ਇਹ ਤਨ। ਜੈਸੇ ਪਿਆਜ਼ ਦੇ ਛਿਲਕੇ ਦੇ ਥੱਲੇ ਛਿਲਕੇ, ਛਿਲਕੇ ਦੇ ਥੱਲੇ ਛਿਲਕੇ, ਸਰੀਰ ਦੇ ਥੱਲੇ ਸਰੀਰ, ਉਸ ਸਰੀਰ ਦੇ ਥੱਲੇ ਸਰੀਰ। ਹੋ ਸਕਿਆ ਕਿਸੇ ਵਕਤ ਖੁਲਾਸਾ ਕਰਾਂਗੇ। ਕੋਈ ਤਨ ਵੀ ਕਈ ਰੂਪ ਰੱਖਦਾ ਹੈ। ਮਨ ਜੋ ਸੋਚ ਸ਼ਕਤੀ ਹੈ, ਵਿਚਾਰ ਸ਼ਕਤੀ ਹੈ ਮਨ, ਮਨ ਜੋ ਜੀਵ ਆਤਮਾ ਹੈ, ਜੀਵ ਆਤਮਾ ਤੇ ਇਹ ਤਨ, ਇਹਦੇ ਵਿਚਕਾਰ ਬ੍ਰਿਜ ਦੀ ਤਰ੍ਹਾਂ ਹੈ, ਪੁਲ ਦੀ ਤਰ੍ਹਾਂ ਹੈ ਸਾਡਾ ਮਨ। ਇਹ ਮਨ ਜਦ ਤਨ ਦੀ ਤਰਫ ਝੁਕਦਾ ਹੈ, ਮਨ ਤੋਂ ਮੈਲਾ ਹੋ ਜਾਂਦਾ, ਕਿਉਂਕਿ ਤਨ ਮੈਲਾ। ਤੁਸੀਂ ਲੱਖ ਵੀ ਯਤਨ ਕਰੋ, ਤਨ ਸ਼ੁੱਧ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਨੇ ਤਨ ਇਤਨਾ ਅਪਵਿੱਤਰ ਹੈ, ਹਰ ਪਵਿੱਤਰ ਚੀਜ਼ ਨੂੰ ਮੈਲਾ ਕਰ ਦਿੰਦਾ। ਫੁੱਲ ਮਨੁੱਖ ਦੇ ਗਲੇ ਦੇ ਵਿੱਚ ਕੀ ਪਾਏ ਨੇ, ਫੁੱਲ ਮੈਲੇ ਹੋ ਗਏ। ਯੂਰਪ ਦੇ ਦੇਸ਼ਾਂ ਦੇ ਵਿੱਚ ਇਹ ਹੱਥ ਨਹੀਂ ਲਾਣ ਦਿੰਦੇ ਸਬਜ਼ੀ ਨੂੰ, ਦਸਤਾਨੇ ਪਾਏ ਹੁੰਦੇ ਨੇ ਉਹਨਾਂ ਨੇ, ਵੇਚਣ ਵਾਲੇ ਆਪ ਵੀ ਆਪਣੇ ਹੱਥ ਨਾਲ ਸਪਰਸ਼ ਕਰਕੇ ਨਹੀਂ ਦਿੰਦੇ, ਦਸਤਾਨੇ ਪਾਏ ਨੇ। ਇਸ ਵਾਸਤੇ ਹਰ ਬੰਦਾ ਉੱਥੇ ਸਾਗ ਸਬਜ਼ੀ ਨੂੰ ਹੱਥ ਨਹੀਂ ਲਾ ਸਕਦਾ। ਜੋ ਚੀਜ਼ ਲੈਣੀ ਹੈ ਉਹ ਸੇਲਜ਼ਮੈਨ ਨੂੰ ਦੱਸਣਾ ਪੈਂਦਾ ਜੋ ਖੜਾ ਹੈ ਉੱਥੇ, ਉਹ ਪਾ ਕੇ ਦਿੰਦਾ। ਕਾਰਨ ਮਨੁੱਖ ਦੇ ਹੱਥ ਦੇ ਸਪਰਸ਼ ਕਰਨ ਦੇ ਨਾਲ ਉਹ ਚੀਜ਼ ਉਹ ਚੀਜ਼ ਨਹੀਂ ਰਹਿ ਜਾਂਦੀ ਜੋ ਉਸ ਦਾ ਵਾਸਤਵਿਕ ਰੂਪ ਹੈ। ਧੰਨ ਗੁਰੂ ਨਾਨਕ ਇੱਕ ਦੂਜਾ ਰੂਪ ਸਾਡੇ ਸਾਹਮਣੇ ਰੱਖਦੇ ਨੇ, ਤਨ ਮੈਲਾ ਹੈ, ਅਤਿਅੰਤ ਮੈਲਾ ਹੈ। ਇਹ ਬਹੁਤ ਪਵਿੱਤਰ ਚੀਜ਼ ਨੂੰ ਵੀ ਮੈਲਾ ਕਰ ਦਿੰਦਾ ਹੈ। ਜੈਸੇ ਮਹਾਰਾਜ ਕਹਿੰਦੇ ਨੇ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ। ਹੈਰਾਨ ਹੋਇਆ ਸੀ ਮੈਂ ਬਈ ਮਹਾਰਾਜ ਲੂਣ ਨੂੰ ਵੀ ਦੇਵਤਾ ਕਹਿੰਦੇ। ਪਰ ਪਿਛਲੇ ਦਿਨੀ ਮੈਨੂੰ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਿਆ, ਇੱਕ ਮਰੀਜ਼ ਦੀ ਮੌਤ ਹੋ ਗਈ ਹਸਪੀਟਲ ਦੇ ਵਿੱਚ, ਤੇ ਦੱਸਿਆ ਗਿਆ ਇਹਦੇ ਅੰਦਰ ਨਮਕ ਦੀ ਮਾਤਰਾ ਘਟ ਗਈ ਸੀ ਬਿਲਕੁਲ। ਜਿਤਨੀ ਦੇਰ ਦੇ ਵਿੱਚ ਉਪਚਾਰ ਆਉਂਦਾ ਉਸ ਤੋਂ ਪਹਿਲੇ ਉਹ ਖਤਮ ਹੋ ਗਿਆ। ਪਿੰਡ ਚੋਂ ਲਿਆਂਦਾ।
ਇਹ ਪੜ੍ਹ ਕੇ ਸੁਣ ਕੇ ਮੈਂ ਹੈਰਾਨ ਹੋਇਆ, ਲੂਣ ਵੀ ਜੀਵਨ ਹੈ। ਅਗਰ ਇਹਦੀ ਮਾਤਰਾ ਘਟ ਜਾਏ ਤਾਂ ਬੰਦੇ ਦੀ ਮੌਤ। ਪਾਣੀ ਵੀ ਜੀਵਨ ਹੈ, ਸਰੀਰ ਦੇ ਵਿੱਚ ਇਹਦੀ ਮਾਤਰਾ ਘਟ ਜਾਏ ਤਾਂ ਮੌਤ। ਅੰਨ ਵੀ ਜੀਵਨ ਹੈ, ਇਹਦੀ ਮਾਤਰਾ ਵੀ ਸਰੀਰ ਦੇ ਵਿੱਚ ਘਟ ਜਾਏ ਤਾਂ ਮੌਤ। ਜੋ ਜੀਵਨ ਦਾ ਦੀਪਕ ਜਲਾ ਕੇ ਰੱਖਦੇ ਨੇ, ਦੀਵਾ ਜਲਾ ਕੇ ਰੱਖਦੇ ਨੇ, ਉਹਨਾਂ ਨੂੰ ਮਹਾਰਾਜ ਨੇ ਦੇਵਤਾ ਕਿਹਾ, ਦੇਵਤਿਆਂ ਦੇ ਲੂਣ ਨੂੰ ਵੀ ਦੇਵਤਾ ਕਿਹਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਖੋਜ ਇਸ ਹਿਸਾਬ ਨਾਲ ਬੜੀ ਹੈ, ਜਿਵੇਂ ਅੰਨ ਦੀ ਲੋੜ ਹੈ, ਪਾਣੀ ਦੀ ਲੋੜ ਹੈ, ਹਵਾ ਦੀ ਲੋੜ ਹੈ, ਸਰੀਰ ਦੇ ਵਿੱਚ ਅੱਗ ਦੀ ਲੋੜ ਹੈ। ਜਠਰ ਅਗਨੀ ਕਮਜ਼ੋਰ ਹੋ ਜਾਏ, ਉਸ ਮਨੁੱਖ ਦੀ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ, ਤੇ ਜਠਰ ਅਗਨੀ ਰਵੇ ਨਾ ਤਾਂ ਮੌਤ ਹੋ ਜਾਂਦੀ। ਲੋਕੀ ਕਹਿ ਦਿੰਦੇ ਨੇ ਹੱਥ ਪੈਰ ਠੰਡੇ ਹੋ ਗਏ, ਅੱਗ ਤੇ ਰਹੀ ਨਹੀਂ। ਇਸ ਜੀਵਨ ਦੇ ਦੀਪਕ ਨੂੰ ਜਲਾ ਕੇ ਰੱਖਦੀ ਏ ਅੱਗ, ਪਾਣੀ, ਅੰਨ, ਲੂਣ। ਮਹਾਰਾਜ ਕਹਿੰਦੇ ਨੇ ਸਾਰੇ ਹੀ ਦੇਵਤੇ ਨੇ, ਸਾਰੇ ਹੀ ਮਹਾਨ ਨੇ। ਠੀਕ ਹੈ, ਅੰਨ ਬਾਕੀ ਸਾਰੀ ਚੀਜ਼ਾਂ ਨਾਲੋਂ ਸਭ ਤੋਂ ਸਸਤਾ ਹੈ ਲੂਣ, ਪਰ ਜੀਵਨ ਦੇ ਵਿੱਚ ਇਸ ਦੀ ਬਹੁਤ ਵੱਡੀ ਲੋੜ ਹੈ। ਥੋੜ੍ਹੀ ਮਾਤਰਾ ਦੇ ਵਿੱਚ ਵੀ ਚਾਹੀਦਾ ਹੈ, ਪਰ ਇਹਦੀ ਬਹੁਤ ਵੱਡੀ ਲੋੜ ਹੈ। ਕਈ ਸਬਜ਼ੀਆਂ ਬਣਾਈਆਂ ਹੋਣ, ਕਈ ਦਾਲਾਂ ਬਣਾਈਆਂ ਹੋਣ, ਪਰ ਨਮਕ ਇੱਕ ਦੇ 'ਚ ਵੀ ਨਾ ਪਾਇਆ ਹੋਵੇ, ਸਭ ਬੇਸੁਆਦ। ਨਿਹੰਗ ਸਿੰਘ ਨਮਕ ਨੂੰ ਸਰਬ ਰਸ ਕਹਿੰਦੇ ਨੇ, ਸਰਬ ਰਸ। ਕਬੀਰ ਪੰਥੀਆਂ ਦਾ ਇੱਕ ਸੰਤ ਮੈਨੂੰ ਕਹਿਣ ਲੱਗਾ, ਜਿਤਨੇ ਭਗਤ ਹੋਏ ਨੇ ਭਾਰਤ ਦੇ 'ਚ, ਕਬੀਰ ਤੇ ਨਮਕ ਨੇ। ਕਬੀਰ ਨਾ ਹੋਣ ਤੇ ਭਗਤੀ ਦਾ ਕੋਈ ਰਸ ਨਹੀਂ ਹੈ। ਭਗਤਾਂ ਦੀ ਮਹਿਮਾ ਕਬੀਰ ਕਰਦੇ। ਕਹਿਣ ਲੱਗੇ ਠੀਕ ਹੈ, ਰਵਿਦਾਸ ਵੀ ਹੋਣਗੇ ਦਾਲ ਦੀ ਤਰ੍ਹਾਂ ਨੇ, ਜੈਦੇਵ ਵੀ ਨੇ, ਫਰੀਦ ਵੀ ਨੇ, ਸਾਗ ਸਬਜ਼ੀਆਂ ਦੀ ਤਰ੍ਹਾਂ ਨੇ, ਪਰ ਇਹਨਾਂ ਸਾਰਿਆਂ ਦੇ ਵਿੱਚ ਕਬੀਰ ਤੇ ਨਮਕ ਦੀ ਤਰ੍ਹਾਂ। ਉਹਦੀ ਆਪਣੀ ਸ਼ਰਧਾ, ਉਹਦੀ ਆਪਣੀ ਭਾਵਨਾ। ਕੁਝ ਉਸਦੇ ਕਹਿਣ ਦਾ ਢੰਗ ਇਹ ਵੀ ਸੀ ਕਿ ਕਬੀਰ ਹਰ ਮਸਲੇ ਨੂੰ ਛੇੜਦੇ ਨੇ, ਹਰ ਮਸਲੇ ਨੂੰ ਛੂੰਹਦੇ ਨੇ, ਟੱਚ ਕਰਦੇ ਨੇ, ਚਾਹੇ ਰਾਜਨੀਤੀ ਹੈ, ਚਾਹੇ ਸਮਾਜ ਹੈ, ਚਾਹੇ ਧਰਮ ਹੈ।
ਨਹੀਂ ਤੇ ਬੇਸ਼ਤਰ ਭਗਤ ਸਿਰਫ ਧਾਰਮਿਕ ਮਸਲੇ ਦੀ ਗੱਲ ਕਰਦੇ ਨੇ, ਸਮਾਜ ਨੂੰ ਛੋੜ ਦਿੰਦੇ ਨੇ, ਰਾਜਨੀਤੀ ਨੂੰ ਛੋੜ ਦਿੰਦੇ ਨੇ। ਕਬੀਰ ਹਰ ਇੱਕ ਨੂੰ ਛੂੰਹਦੇ ਨੇ। ਇਸ ਵਾਸਤੇ ਮੈਨੂੰ ਕਹਿਣ ਲੱਗਾ ਕਬੀਰ ਤੇ ਨਮਕ ਨੇ, ਇਹ ਤੇ ਨਮਕ ਨੇ। ਮੈਂ ਕਿ ਮੈਂ ਤੁਹਾਡੇ ਨਾਲ ਸਹਿਮਤ ਹਾਂ, ਐਸੀ ਗੱਲ ਨਹੀਂ ਹੈ। ਕਬੀਰ ਸਿਕੰਦਰ ਲੋਧੀ ਨਾਲ ਟਕਰਾਇਆ ਹੈ। ਕਬੀਰ ਬਨਾਰਸ ਦਾ ਬ੍ਰਾਹਮਣੀ ਸਮਾਜ ਜੋ ਇਤਨਾ ਤਾਕਤਵਰ ਸੀ ਟਕਰਾਇਆ, ਔਰ ਸਿਕੰਦਰ ਲੋਧੀ ਨੇ ਬ੍ਰਾਹਮਣਾਂ ਨੇ ਮਿਲ ਕੇ ਫਿਰ ਕਬੀਰ ਨੂੰ ਬਨਾਰਸ ਚੋਂ ਕੱਢਿਆ ਵੀ ਹੈ, ਕੱਢ ਦਿੱਤਾ ਸੀ, ਬਨਾਰਸ ਛੋੜਨੀ ਪੈ ਗਈ ਸੀ। ਖੈਰ, ਇਹ ਇੱਕ ਇਤਿਹਾਸਕ ਵਾਕਿਆ ਹੈ। ਟਕਰਾਏ ਕਿਉਂ? ਕੁਰੀਤੀ ਨਾਲ ਟਕਰਾਏ। ਜਿੱਥੇ ਰਾਜਨੀਤੀ 'ਚ ਕੁਰੀਤੀ ਦੇਖੀ, ਜਿੱਥੇ ਧਰਮ ਦੇ 'ਚ ਪਖੰਡ ਦੇਖਿਆ, ਬੋਲ ਪਏ। ਇਤਨਾ ਤੇ ਹੋਣਾ ਸੀ, ਬੋਲ ਪਏ ਕਲਗੀਧਰ, ਤਾਂ ਫਿਰ ਅੰਜਾਮ ਤੇ ਹੋਣਾ ਸੀ। ਬੱਚੇ ਦੀਵਾਰਾਂ ਚਿਣੇ ਗਏ, ਪਰਿਵਾਰ ਵਿਛੜ ਗਏ। ਬੋਲੇ ਹੀ ਨਹੀਂ, ਸੰਘਰਸ਼ ਤੇ ਉਤਾਰੂ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਣਾ ਪਿਆ। ਬੋਲੇ ਤੇ ਸੰਘਰਸ਼ ਦੇ ਚ ਅੱਗੇ ਆ ਗਏ ਗੁਰੂ ਅਰਜਨ ਦੇਵ ਜੀ, ਤੱਤੀ ਤਵੀ ਤੇ ਬੈਠਣਾ ਪਿਆ। ਸਮਾਜ ਤੇ ਨੀਤੀ ਇਹ ਬੜੀ ਸ਼ਕਤੀਸ਼ਾਲੀ ਹੈ, ਬਾਹਰ ਦੀ ਤਾਕਤ ਰੱਖਦੀ ਹੈ। ਇਹਦੇ ਸਾਹਮਣੇ ਕਦੀ ਕਦਾਈ ਕੋਈ ਕਦ ਵਿਭੂਤੀ ਐਸੀ ਆ ਜਾਂਦੀ ਹੈ ਜੋ ਸਮਾਜ ਦੀ ਕੁਰੀਤੀਆਂ ਨਾਲ, ਧਰਮ ਦੇ ਪਖੰਡ ਨਾਲ ਤੇ ਰਾਜਨੀਤੀ ਦੇ ਜ਼ੁਲਮ ਨਾਲ ਸਹਿਮਤ ਨਹੀਂ ਹੁੰਦੀ, ਆਵਾਜ਼ ਉਠਾਉਂਦੀ। ਉਹ ਜੋ ਹੈ ਬੋਲ ਪੈਂਦੇ ਨੇ, ਜੈਸੇ ਗੁਰੂ ਨਾਨਕ ਬੋਲ ਪਏ। ਬਾਬਰ ਨੂੰ ਕਹਿ ਦਿੱਤਾ ਤੂੰ ਬਾਬਰ ਨਹੀਂ ਹੈ, ਜਾਬਰ ਹੈ। ਪਾਪੀਆਂ ਦੀ ਜੰਜ ਲੈ ਕੇ ਆ ਗਏ ਹਿੰਦੁਸਤਾਨ ਨੂੰ, ਤੂੰ ਦੇਤਾ ਘਰ ਸਮਝ ਲੈ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਬਾਬਰ ਦੀ ਕਬਰ ਤੇ ਤੇ ਕੋਈ ਜਾਬਰ ਕਹਿ ਸਕਦਾ ਹੈ, ਪਰ ਬਾਬਰ ਦੇ ਮੂੰਹ ਦੇ ਉੱਤੇ ਜਾਬਰ ਕਹਿਣ ਵਾਲਾ ਕੇਵਲ ਗੁਰੂ ਨਾਨਕ, ਕੇਵਲ ਉਹਨਾਂ ਨੇ ਕਿਹਾ ਤੂੰ ਬਾਬਰ ਨਹੀਂ, ਜਾਬਰ ਹੈ, ਜ਼ਾਲਮ ਹੈ, ਦੁਸ਼ਟ ਹੈ, ਪਾਪੀਆਂ ਦੀ ਬਰਾਤ ਲੈ ਕੇ ਆ ਗਿਆ। ਅਗਰ ਉਹ ਪਾਪੀ ਨੇ ਤਾਂ ਫਿਰ ਬਰਾਤ ਨਾਲ ਕਿਉਂ ਤਸ਼ਬੀਹ ਦੇ ਰਹੇ ਨੇ? ਅਗਰ ਉਹ ਜ਼ਾਲਮ ਹੈ, ਜਾਬਰ ਹੈ, ਤਾਂ ਫਿਰ ਬਾਬਰ ਨੂੰ ਲਾੜੇ ਨਾਲ ਤਸ਼ਬੀਹ ਕਿਉਂ ਦੇ ਰਹੇ ਨੇ? ਹਮੇਸ਼ਾ ਚੰਗੀ ਚੀਜ਼ ਦੀ ਤਸ਼ਬੀਹ ਚੰਗੇ ਨਾਲ ਦਿੱਤੀ ਜਾਂਦੀ। ਅਸੀਂ ਥੋੜ੍ਹੀ ਕਹਿੰਦੇ ਹੀਰਾ ਤੇ ਪੱਥਰ ਦੀ ਤਰ੍ਹਾਂ ਹੈ, ਇਹ ਸੋਨਾ ਤੇ ਲੋਹੇ ਵਰਗਾ ਹੈ। ਨਹੀਂ, ਚੰਗੀ ਚੀਜ਼ ਦੀ ਤਸ਼ਬੀਹ, ਮੁਸ਼ਾਬਿਅਤ, ਤੁਲਨਾ ਚੰਗੇ ਨਾਲ ਕਰਨੀ ਪੈਂਦੀ।
ਅਸੀਂ ਥੋੜ੍ਹੀ ਕਹਿੰਦੇ ਅੰਮ੍ਰਿਤ ਤੇ ਜ਼ਹਿਰ ਵਰਗਾ ਹੈ, ਇਹ ਚੰਦਨ ਤੇ ਕਿੱਕਰ ਵਰਗਾ ਹੈ। ਚੰਗੀ ਚੀਜ਼ ਦੀ ਤਸ਼ਬੀਹ ਚੰਗੇ ਨਾਲ ਦੇਣੀ ਪੈਂਦੀ। ਜਦ ਵੀ ਕਿਸੇ ਮਨੁੱਖ ਦੇ ਜੀਵਨ ਦੇ ਵਿੱਚ ਪਵਿੱਤਰਤਾ ਹੋਵੇ ਤਾਂ ਕਹਿ ਦਿੱਤਾ ਜਾਂਦਾ ਤੇ ਹੰਸ ਵਰਗਾ। ਜਦ ਵੀ ਕਿਸੇ ਬੋਲਾਂ ਦੇ ਵਿੱਚ ਕੋਈ ਮਿਠਾਸ ਹੋਵੇ ਤੇ ਸੁਰ ਹੋਵੇ ਤਾਂ ਕਹਿ ਦਿੱਤਾ ਜਾਂਦਾ ਹੈ ਬੋਲ ਤੇ ਕੋਇਲ ਜੈਸੇ ਨੇ, ਇਹ ਕੰਠ ਤੇ ਕੋਇਲ ਜੈਸਾ। ਗਰਜ਼ ਕੇ ਚੰਗੀ ਚੀਜ਼ ਦੀ ਤਸ਼ਬੀਹ ਚੰਗੀ ਨਾਲ ਦਿੱਤੀ ਜਾਂਦੀ ਹੈ। ਸੁਰੀਲੇ ਕੰਠ ਦੀ ਤਸ਼ਬੀਹ ਕੋਈ ਕੌਵੇ ਨਾਲ ਥੋੜ੍ਹੀ ਦਿੰਦੇ ਹੈ, ਕੰਠ ਕੌਵੇ ਵਰਗਾ। ਜਾਂ ਇਹ ਜਿਹੜਾ ਸੰਤ ਹੈ, ਭਗਤ ਹੈ, ਇਹ ਤੇ ਇੱਲ ਵਰਗਾ ਹੈ, ਨਹੀਂ, ਹੰਸ ਵਰਗਾ। ਹਮੇਸ਼ਾ ਪਵਿੱਤਰ ਚੀਜ਼ ਦਾ ਉਦਾਹਰਣ ਪਵਿੱਤਰ ਨਾਲ, ਸੁੰਦਰ ਚੀਜ਼ ਦਾ ਉਦਾਹਰਣ ਸੁੰਦਰ ਨਾਲ, ਕੋਮਲ ਚੀਜ਼ ਦਾ ਉਦਾਹਰਣ ਕੋਮਲ ਨਾਲ। ਬਾਬਰ ਨੂੰ ਲਾੜੇ ਨਾਲ ਤਸ਼ਬੀਹ ਦੇਣੀ, ਬਾਬਰ ਦੇ ਸਿਪਾਹੀਆਂ ਨੂੰ ਬਰਾਤ ਨਾਲ ਤਸ਼ਬੀਹ ਦੇਣੀ, ਇਹਦਾ ਕਾਰਨ ਇਹਨੂੰ ਰੂਪਕ ਅਲੰਕਾਰ ਕਹਿੰਦੇ ਨੇ। ਅਲੰਕ੍ਰਿਤ ਦੁਨੀਆ ਦੇ ਸਾਹਿਤਿਕ ਦੁਨੀਆ 'ਚ ਇਹਨੂੰ ਰੂਪਕ ਅਲੰਕਾਰ ਕਹਿੰਦੇ ਨੇ, ਕਿਸੇ ਚੀਜ਼ ਦਾ ਰੂਪ ਬਣਾ ਕੇ ਸਮਝਾਉਣਾ। ਇਸ ਤਰ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸ਼ੈਲੀ ਹੈ, ਸਾਹਿਤਿਕ ਹੈ ਔਰ ਅਲੰਕ੍ਰਿਤ ਹੈ। ਕਲਗੀਧਰ ਪਾਤਸ਼ਾਹ ਤੇ ਪਰਮਾਤਮਾ ਨੂੰ ਵੀ ਕਹਿੰਦੇ ਨੇ ਅਕਲੰਕ੍ਰਿਤ ਹੈ। ਤੂੰ ਤੇ ਗਹਿਣਿਆਂ ਨਾਲ ਲਦਿਆ ਹੋਇਆ, ਸ਼ਿੰਗਾਰ ਨਾਲ ਲਦਿਆ ਹੋਇਆ, ਇਤਨਾ ਸ਼ਿੰਗਾਰ, ਅਲੰਕ੍ਰਿਤ ਹੈ। ਜਾਪ ਸਾਹਿਬ ਦੇ ਬੋਲ। ਸਾਹਿਤ ਨੂੰ ਜਿਹੜੇ ਗਹਿਣੇ ਪਵਾਏ ਜਾਂਦੇ ਨੇ ਉਹਨੂੰ ਅਲੰਕਾਰ ਕਹਿੰਦੇ ਨੇ। ਵੱਖ-ਵੱਖ ਅਲੰਕਾਰ ਹੁੰਦੇ ਨੇ। ਅਨੌਕਤੀ ਅਲੰਕਾਰ, ਕਹਿਣਾ ਕਿਸੇ ਨੂੰ ਪਰ ਅੰਦਰ ਭਾਵਨਾ ਹੋਵੇ ਸੁਣਾਉਣਾ ਕਿਸੇ ਨੂੰ, ਇਸੇ ਨੂੰ ਕਹਿੰਦੇ ਨੇ ਅਨੌਕਤੀ ਅਲੰਕਾਰ। ਸਾਹਮਣੇ ਮੈਂ ਸੁਣਾਉਂਦਾ ਤੇ ਕਿਸੇ ਨੂੰ ਪਿਆ, ਮੁਖਾਤਬ ਤੇ ਕਿਸੇ ਦਾ ਹੋ ਰਿਹਾ ਮੈਂ, ਪਰ ਅੰਦਰੋਂ ਸੁਣਾਉਣਾ ਮੈਂ ਕਿਸੇ ਹੋਰ ਨੂੰ ਚਾਹੁੰਦਾ। ਅਨੌਕਤੀ ਅਲੰਕਾਰ। ਪੰਜਾਬੀ 'ਚ ਕਹਿੰਦੇ ਨਾ, ਆਖਾਂ ਤੇ ਇਹਨੂੰ ਸੁਣਾਵਾਂ ਨੂੰ, ਇਹਨੂੰ ਅਨੌਕਤੀ ਅਲੰਕਾਰ ਕਹਿੰਦੇ, ਅਨੌਕਤੀ ਅਲੰਕਾਰ। ਚਿਤਰਾ ਅਲੰਕਾਰ, ਇਹਨੂੰ ਕਵੀ ਸੰਤੋਖ ਸਿੰਘ ਜੀ ਇੰਜ ਖੋਲਦੇ ਨੇ। ਪ੍ਰਸ਼ਨ ਅਨੇਕ ਏਕ ਜੈ ਉੱਤਰ, ਅਲੰਕਾਰ ਮਾਨੋ ਤੈ ਚਿੱਤਰ। ਸਵਾਲ ਤੇ ਬਹੁਤ ਸਾਰੇ ਹੋਵਨ ਤੇ ਸਾਰੇ ਸਵਾਲ ਇੱਕੋ ਹੀ ਜਵਾਬ ਨਾਲ ਹੱਲ ਹੋ ਜਾਣ। ਪ੍ਰਸ਼ਨ ਤੇ ਬਹੁਤ ਸਾਰੇ ਹੋਵਨ ਪਰ ਇੱਕੋ ਹੀ ਉੱਤਰ ਨਾਲ ਸਾਰੇ ਪ੍ਰਸ਼ਨ ਸ਼ਾਂਤ ਹੋ ਜਾਣ, ਉਹਨੂੰ ਫਿਰ ਕਹਿੰਦੇ ਨੇ ਚਿਤਰਾ ਅਲੰਕਾਰ।
ਕਿਸੇ ਵੀ ਵਸਤੂ ਦਾ ਰੂਪ ਬਣਾ ਕੇ ਸਮਝਾਉਣ ਦਾ ਯਤਨ ਕਰਨਾ, ਉਹਨੂੰ ਕਹਿੰਦੇ ਨੇ ਰੂਪਕ ਅਲੰਕਾਰ। ਬਰਾਤ ਦਾ ਰੂਪ, ਬਰਾਤ ਦੇ ਵਿੱਚ ਬਰਾਤੀ ਆਉਂਦੇ ਨੇ, ਲਾੜਾ ਆਉਂਦਾ ਤੇ ਬਰਾਤ ਦੇਤੇ ਘਰ ਦੀ ਤਰਫ ਜਾਂਦੀ ਹੈ, ਲਾੜਾ ਕਿਸੇ ਨੂੰ ਵਿਆਹਣ ਵਾਸਤੇ ਜਾਂਦਾ। ਤੋ ਮਹਾਰਾਜ ਰੂਪਕ ਅਲੰਕਾਰ, ਹਿੰਦੁਸਤਾਨ ਦੇਤਾ ਘਰ, ਬਾਬਰ ਲਾੜਾ, ਉਹਦੇ ਸਿਪਾਹੀ ਬਰਾਤੀ। ਪੰਜ ਸੌ ਹੀ ਸਿਪਾਹੀ ਸਨ ਜਿਹਦੇ ਨਾਲ ਉਸਨੇ ਸਾਰਾ ਦੇਸ਼ ਲੁੱਟਿਆ। ਬਿਲਕੁਲ ਦੇਸ਼ ਸੁੱਤਾ ਪਿਆ ਸੀ। ਪਰ ਇੱਥੇ ਇੱਕ ਪ੍ਰਸ਼ਨ ਪੈਦਾ ਹੁੰਦਾ ਹੈ, ਬਰਾਤ ਬਾਬਰ ਦੇ ਸਿਪਾਹੀਆਂ ਨਾਲ ਤਸ਼ਬੀਹ ਔਰ ਬਾਬਰ ਨੂੰ ਲਾੜੇ ਨਾਲ ਤੁਲਨਾ ਦੇਣੀ, ਲਾੜੇ ਦਾ ਰੂਪ ਬਣਾ ਕੇ ਪੇਸ਼ ਕਰਨਾ। ਦਰਅਸਲ ਹਿੰਦੁਸਤਾਨੀ ਜਾਂ ਦੇ ਲਾੜੇ ਤੇ ਬਰਾਤ ਇਤਨੀ ਦੁਸ਼ਟ ਹੋ ਗਈ, ਇਤਨੇ ਸਵਾਰਥੀ ਹੋ ਗਏ, ਇੰਨੀ ਗੰਦੀ ਹੋ ਗਈ ਕਿ ਬਾਬਰ ਤੇ ਬਾਬਰ ਦੇ ਸਿਪਾਹੀਆਂ ਦੀ ਤਸ਼ਬੀਹ ਬਰਾਤ ਨਾਲ ਤੇ ਲਾੜੇ ਨਾਲ ਦੇਣੀ। ਬਰਾਤੀ ਦੇਤੇ ਘਰ ਨੂੰ ਲੁੱਟਣ ਵਾਸਤੇ ਹੀ ਜਾਂਦੇ। ਦੋ ਚਾਰ ਬਰਾਤੀਆਂ ਬਰਾਤਾਂ ਨੂੰ ਛੱਡ ਦਿਓ, ਨਹੀਂ ਤੇ ਨਹੀਂ ਦੇਖਦੇ ਬਈ ਵਿਚਾਰੇ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਸਾਰਾ ਸਿਲਸਿਲਾ ਜੁਟਾਇਆ ਹੋਣਾ ਹੈ। ਕੁਛ ਨਹੀਂ ਦੇਖਦੇ, ਅਗਲੇ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੇ ਨੇ। ਬਥੇਰੀਆਂ ਬਰਾਤਾਂ ਮੈਂ ਦੇਖੀਆਂ, ਔਰ ਕਿਸੇ ਹੱਦ ਤੱਕ ਬਰਾਤਾਂ ਜਾਣਾ ਮੈਂ ਬਿਲਕੁਲ ਛੱਡ ਦਿੱਤਾ। ਕਈ ਦੇਤੇ ਵਾਲੇ ਤੇ ਦੇਖੇ ਵਿਚਾਰੇ ਨੇ ਪਤਾ ਨਹੀਂ ਕਿਤਨਾ ਕਰਜ਼ਾ ਲਿਆ, ਅਡੰਬਰ ਰਚਿਆ, ਬੱਚੀ ਨੂੰ ਵਿਆਹ ਰਹੇ ਨੇ, ਬਰਾਤੀ ਨਹੀਂ ਦੇਖਦੇ ਅਗਲਾ ਕਿਤਨਾ ਮਜਬੂਰ ਹੋ ਕੇ ਸਭ ਕੁਝ ਕਰਦਾ ਪਿਆ, ਫਿਰ ਵੀ ਖਾਮੀਆਂ ਪੇਸ਼ ਕਰਨਗੇ, ਇਹ ਨਹੀਂ ਠੀਕ, ਇਹ ਨਹੀਂ ਠੀਕ, ਉਹ ਨਹੀਂ ਠੀਕ। ਤੇ ਫਿਰ ਵੀ ਲਾੜਾ ਕੋਈ ਵਹੁਟੀ ਨੂੰ ਨਹੀਂ ਦੇਖੇਗਾ, ਮਿਲਦਾ ਕਿਤਨਾ ਪਿਆ, ਕਾਰ ਮਿਲ ਰਹੀ ਹੈ ਕਿ ਨਹੀਂ, ਇਹ ਸਾਜ਼ੋ ਸਮਾਨ ਮਿਲ ਰਿਹਾ ਕਿ ਨਹੀਂ। ਰਾਜਸਥਾਨ ਵਿੱਚ ਮਾਰਵਾੜੀਆਂ ਦੀ ਬਰਾਤ ਦੇ ਵਿੱਚ ਬਕਾਇਦਾ ਲਿਖਾ ਪੜ੍ਹੀ ਹੁੰਦੀ, ਪਰ ਪਹਿਲੇ ਲੈ ਲੈਂਦੇ ਨੇ, ਬਰਾਤ ਬਾਅਦ ਵਿੱਚ ਜਾਂਦੀ, ਸਭ ਕੁਝ ਪਹਿਲੇ ਲੈ ਲੈਂਦੇ ਨੇ। ਇਹ ਵੀ ਮੈਂ ਅਰਜ਼ ਕਰਦਾ। ਤੇ ਇਹ ਕੋਈ ਬਰਾਤ ਥੋੜ੍ਹੀ ਹੋਈ। ਕਬੀਰ ਦਾ ਇੱਕ ਬੋਲ, ਇਹਨੂੰ ਸਮਾਜਿਕ ਅਰਥਾਂ 'ਚ ਵੀ ਲੈ ਸਕਦੇ ਹਾਂ। ਕੋ ਹੈ ਲੜਕਾ ਵੇਚਈ ਲੜਕੀ ਵੇਚੇ ਕੋਏ, ਸਾਂਝਾ ਕਰੇ ਕਬੀਰ ਸਿਉ ਹਰ ਸਿਉ ਬਨਜ ਕਰੇ। ਕਬੀਰ ਕਹਿੰਦੇ ਸਾਡੇ ਨਾਲ ਭਾਈਵਾਲੀ ਕਰੋ, ਰੱਬ ਦੇ ਨਾਂ ਦਾ ਵਿਆਜ ਕਰੀਏ। ਕੀ ਇਹ ਕੋਈ ਲੜਕੀ ਪਿਆ ਵੇਚਦਾ ਹੈ, ਕੋਈ ਲੜਕਾ ਪਿਆ ਵੇਚਦਾ।
ਲੜਕੇ ਦਾ ਮੁੱਲ ਪਾਉਂਦੇ ਨੇ ਲੜਕੇ ਵਾਲੇ, ਤੇ ਕੋਈ ਲੜਕੀ ਵੇਚਦਾ। ਵਿਆਹ ਥੋੜ੍ਹੀ ਹੁੰਦਾ ਹੈ, ਵਪਾਰ ਹੁੰਦਾ। ਸ਼ਾਦੀ ਥੋੜ੍ਹੀ ਹੁੰਦੀ ਹੈ, ਕੋਈ ਲੜਕੀ ਵੇਚਦਾ, ਕੋਈ ਲੜਕਾ ਵੇਚਦਾ। ਬੜੇ ਬੜੇ ਅਮੀਰਾਂ ਨੂੰ ਮੈਂ ਦੇਖਿਆ, ਸ਼ਾਇਦ ਇਹਨਾਂ ਦੇ ਘਰ ਤੇ ਆਨੰਦ ਕਾਰਜ ਹੁੰਦਾ ਹੋਵੇਗਾ, ਨਹੀਂ, ਉੱਥੇ ਵੀ ਵਪਾਰ ਹੁੰਦਾ। ਉਹ ਵੀ ਆਪਣਾ ਲੜਕਾ ਵੇਚਦੇ ਨੇ, ਲੜਕੀ ਵਾਲੇ ਲੜਕੀ ਵੇਚਦੇ ਨੇ। ਸਭ ਮੋਲ ਤੋਲ ਚੱਲਦਾ ਹੈ, ਸਭ ਵਪਾਰ ਚੱਲਦਾ ਹੈ। ਬਰਾਤ ਇਤਨੀ ਗੰਦੀ ਹੋ ਗਈ ਹੈ ਭਾਰਤ ਦੀ ਨੱਬੇ ਫੀਸਦੀ ਕਿ ਬਾਬਰ ਦੇ ਸਿਪਾਹੀਆਂ ਨੂੰ ਗੁਰੂ ਨਾਨਕ ਬਰਾਤੀ ਕਹਿੰਦੇ ਨੇ, ਲੁੱਟਣ ਆਏ ਨੇ। ਇਹਦਾ ਮਤਲਬ ਬਰਾਤੀ ਲੁਟੇਰੇ ਹੁੰਦੇ। ਬਾਬਰ ਨੂੰ ਲਾੜਾ ਕਿਹਾ, ਇਹਦਾ ਮਤਲਬ ਲਾੜਾ ਜ਼ਾਲਮ ਹੁੰਦਾ, ਬੜਾ ਦੁਸ਼ਟ ਹੁੰਦਾ। ਕਿਤਨੇ ਘਰਾਂ ਚੋਂ ਬਰਾਤ ਵਾਪਸ ਚਲੀ ਜਾਂਦੀ ਹੈ, ਕਿਉਂ? ਦੇਤੇ ਵਾਲੇ ਉਹ ਮੰਗ ਨਹੀਂ ਪੂਰੀ ਕਰ ਸਕਦੇ। ਦੇਖਿਆ ਮੈਂ, ਮਹਾ ਬੇਇੱਜ਼ਤੀ ਤੇ ਹੁੰਦੀ ਹੈ ਲੜਕੀ ਵਾਲਿਆਂ ਦੀ, ਪਰ ਰੋਂਦੇ ਪਿੱਟਦੇ ਰਹਿ ਜਾਂਦੇ ਕਿਉਂਕਿ ਪੂਰਤੀ ਨਹੀਂ ਕਰ ਸਕਦੇ। ਇੱਕ ਜ਼ਮਾਨਾ ਸੀ ਸਾਡੇ ਦੇਸ਼ ਵਿੱਚ, ਅਗਰ ਕੋਈ ਕੰਨਿਆ ਦਾਨ ਕਰਦਾ ਹੈ ਤੇ ਅਗਲਾ ਲੈ ਕੇ ਜਾਂਦਾ, ਉਹਨੂੰ ਜਾਂਦਿਆਂ ਘਰ ਦੇ ਵਿੱਚ ਗਊ ਦਾਨ ਕਰਨੀ ਪੈਂਦੀ ਸੀ। ਇਹ ਜਿਹੜਾ ਦਾਨ ਲੈ ਕੇ ਆਇਆ ਸਿਰ ਤੇ ਬੋਝ ਹੈ, ਉਤਾਰੀ। ਅਗਲੇ ਨੇ ਇਤਨਾ ਪਰਉਪਕਾਰ ਕੀਤਾ। ਇਹ ਹੁਣ ਸੋਚਣੀ ਖਤਮ ਹੋ ਗਈ ਹੈ। ਬੰਦੇ ਦਾ ਇਸ਼ਟ, ਧਰਮ, ਈਮਾਨ, ਬਸ ਪੈਸਾ ਹੀ ਰਹਿ ਗਿਆ, ਬਾਕੀ ਕੁਝ ਵੀ ਨਹੀਂ। ਸਭ ਵਪਾਰ, ਧਰਮ ਵਪਾਰ, ਸਮਾਜ ਵਪਾਰ, ਰਾਜਨੀਤੀ ਵੀ ਵਪਾਰ, ਹਰ ਪਾਸੇ ਵਪਾਰ ਹੀ ਵਪਾਰ ਛਾਇਆ ਹੈ, ਬਾਕੀ ਕੁਝ ਵੀ ਨਹੀਂ। ਪਾਪ ਕੀ ਜੰਜਲੇ ਕਾਵਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਾਜ ਦੀਆਂ ਕੁਰੀਤੀਆਂ ਦਾ ਜ਼ਿਕਰ ਕਰਦੇ ਨੇ, ਰਾਜਨੀਤੀ ਦੇ ਜ਼ੁਲਮ ਦਾ ਜ਼ਿਕਰ ਕਰਦੇ ਨੇ, ਧਰਮ ਦੇ ਪਖੰਡ ਦਾ ਤੇ ਰੱਜ ਕੇ ਜ਼ਿਕਰ ਕਰਦੇ। ਧਰਮ ਦੇ ਜੋ ਜੋ ਕੁਝ ਪਖੰਡ ਹੋ ਗਿਆ ਸੀ, ਉਹਨੂੰ ਕਬੂਲਣ ਤੋਂ ਵੀ ਗੁਰੂ ਨਾਨਕ ਨੇ ਇਨਕਾਰ ਕਰ ਦਿੱਤਾ, ਮੰਨਣ ਤੋਂ ਵੀ ਇਨਕਾਰ ਕਰ ਦਿੱਤਾ। ਜੈਸੇ ਨੌ ਸਾਲ ਦੇ ਬੱਚੇ ਨੂੰ ਬੇਦੀਆਂ ਦੇ ਯੱਗੋਪਵੀਤ ਕਰਾਉਂਦੇ ਸਨ। ਇਸਲਾਮ ਦੇ ਚ ਨੌ ਸਾਲ ਤੋਂ ਪਹਿਲੇ ਪਹਿਲੇ ਸੁੰਨਤ ਕਰ ਦਿੰਦੇ ਨੇ। ਕਹਿੰਦੇ ਨੇ ਇਸ ਤੋਂ ਬਾਅਦ ਬਾਲਗ ਹੋ ਜਾਂਦਾ ਬੱਚਾ, ਫਿਰ ਉਹ ਧਾਰਮਿਕ ਸੰਸਕਾਰ ਕਬੂਲ ਕਰਨ ਨੂੰ ਰਾਜ਼ੀ ਨਹੀਂ ਹੁੰਦਾ, ਉਹਦਾ ਮਨ ਰਾਜ਼ੀ ਨਹੀਂ ਹੁੰਦਾ। ਉਸ ਤੋਂ ਪਹਿਲੇ ਪਹਿਲੇ ਸੰਸਕਾਰ ਬਣਾ ਦਿਓ, ਦੇ ਦਿਓ।
ਨੌ ਸਾਲ ਦੇ ਬਾਲਕ ਨੇ ਕਹਿ ਦਿੱਤਾ, ਮੈਂ ਪਹਿਨਾਂਗਾ ਜਨੇਊ, ਪਰ ਮੇਰਾ ਸਰੀਰ ਜਦ ਜਲੇ ਤੇ ਜਨੇਊ ਜਲੇ ਨਾ, ਮੇਰਾ ਸਰੀਰ ਮੈਲਾ ਹੋਵੇ ਤੇ ਜਨੇਊ ਮੈਲਾ ਨਾ। ਪਹਿਨਾਂਗਾ, ਪਹਿਨਾਓ ਮੈਨੂੰ। ਮੇਰਾ ਸਰੀਰ ਜਿਸ ਦਿਨ ਟੁੱਟੇ ਇਹ ਜਨੇਊ ਟੁੱਟੇ ਨਾ, ਉਸ ਤੋਂ ਪਹਿਲੇ ਟੁੱਟੇ ਨਾ। ਬ੍ਰਾਹਮਣ ਨੇ ਕਿਹਾ, ਮੈਲਾ ਵੀ ਹੋਵੇਗਾ, ਇਹ ਟੁੱਟੇਗਾ ਵੀ ਸਹੀ, ਇਹ ਜਲੇਗਾ ਵੀ ਸਹੀ, ਫਿਰ ਮੈਂ ਨਹੀਂ ਪਹਿਨਣਾ। ਇਨਕਾਰ ਕਰ, ਪਹਿਨਾਂਗਾ, ਪਹਿਨਾਓ, ਜਲੇ ਵੀ ਨਾ, ਟੁੱਟੇ ਵੀ ਨਾ ਤੇ ਮੈਲਾ ਵੀ ਨਾ। ਨਾ ਉਹ ਟੁੱਟੇ ਨਾ ਮਲ ਲੱਗੇ, ਨਾ ਉਹ ਜਲੇ ਨਾ ਜਾਏ। ਨਾ ਟੁੱਟੇ, ਨਾ ਮੈਲਾ ਹੋਵੇ, ਨਾ ਉਹਨੂੰ ਜਲਾਇਆ ਜਾ ਸਕੇ। ਪਹਿਨਾਓ ਮੈਨੂੰ ਐਸਾ ਜਨੇਊ, ਮੈਂ ਪਹਿਨਣਾ। ਬ੍ਰਾਹਮਣ ਨੇ ਕਿਹਾ, ਐਸਾ ਜਨੇਊ ਨਹੀਂ ਹੈ, ਤਾਂ ਫਿਰ ਇਸ ਤਰ੍ਹਾਂ ਦਾ ਜਨੇਊ ਪਹਿਨਾਣਾ ਛੱਡ, ਇਹ ਤੇ ਨਿਕੰਮਾ ਬੰਦਾ। ਬ੍ਰਾਹਮਣ ਦੇ ਕੋਲ ਪੜ੍ਹਨ ਵਾਸਤੇ ਬਿਠਾਇਆ ਗੋਪਾਲ ਪਾਂਦੇ, ਲਿਖ ਕੇ ਦਿੱਤਾ ਹੈ ਊੜਾ। ਹੁਣ ਅੱਗੇ ਹੋਰ ਅੱਖਰ ਲਿਖਣੇ ਸਨ ਤੇ ਗੁਰੂ ਨਾਨਕ ਨੂੰ ਕਹਿਣ ਲੱਗੇ, ਉਚਾਰਨ ਕਰੋ ਊੜਾ। ਇਸ ਤੋਂ ਭਾਸ਼ਾ ਵਿਭਾਗ, ਜਿਹੜਾ ਪੰਜਾਬ ਗੌਰਮੈਂਟ ਦਾ ਭਾਸ਼ਾ ਵਿਭਾਗ ਹੈ, ਉਹਨਾਂ ਨੇ ਅਨੁਮਾਨ ਲਾਇਆ ਇਹ ਲਿਪੀ ਬਹੁਤ ਪੁਰਾਣੀ ਹੈ, ਗੁਰੂ ਨਾਨਕ ਤੋਂ ਪਹਿਲੇ ਦੀ। ਇਹਦੇ ਕੁਝ ਪੁਖਤਾ ਸਬੂਤ ਵੀ ਮਿਲੇ ਨੇ। ਪੰਦਰਾਂ ਸੌ ਸਾਲ ਪੁਰਾਣੇ ਖੰਡਰ ਤਾਸ਼ਕੰਦ ਵਿੱਚ ਔਰ ਉਜ਼ਬੇਕਿਸਤਾਨ ਦੇ ਵਿੱਚ, ਬਲਖ ਬੁਖਾਰੇ ਦੇ ਜਿਹੜੇ ਮਿਲੇ ਨੇ, ਉੱਥੇ ਇਹੀ ਲਿਪੀ ਲਿਖੀ ਹੋਈ। ਭਾਸ਼ਾ ਉਹਨਾਂ ਦੀ ਆਪਣੀ ਉਧਰ ਦੀ, ਲੇਕਿਨ ਲਿਪੀ ਹੈ। ਇਹਦੀਆਂ ਤਸਵੀਰਾਂ ਦੁਬਈ ਦੇ ਵਿੱਚ ਇੱਕ ਸੱਜਣ ਨੇ ਮੈਨੂੰ ਦਿਖਾਈਆਂ, ਮੈਂ ਮੰਗੀਆਂ ਤੇ ਮੈਨੂੰ ਕਹਿਣ ਲੱਗਾ ਮੈਂ ਤੁਹਾਨੂੰ ਭੇਜ ਦਿਆਂਗਾ। ਭੇਜੀਆਂ ਉਸਨੇ ਨਹੀਂ ਅਜੇ ਤੱਕ, ਲੇਕਿਨ ਉਹ ਕਿਸੇ ਮੈਗਜ਼ੀਨ ਦੇ ਵਿੱਚ ਵੀ ਛਪੀਆਂ ਸਨ। ਇਹ ਲਿਪੀ ਕਿਸੇ ਵਕਤ ਉਸ ਇਲਾਕੇ 'ਚ ਆਮ ਸੀ ਜਿਸ ਨੂੰ ਅੱਜ ਅਸੀਂ ਉਜ਼ਬੇਕਿਸਤਾਨ ਕਹਿੰਦੇ ਹਾਂ, ਤੁਰਕਮੇਨਿਸਤਾਨ ਕਹਿੰਦੇ ਹਾਂ, ਪਰ ਉਹ ਰਸ਼ੀਆ ਦਾ ਥੋੜ੍ਹਾ ਜਿਹਾ ਇਲਾਕਾ। ਬਾਵਨ ਅੱਖਰੀ ਜਿਹੜੀ ਕਬੀਰ ਦੀ ਹੈ, ਉਹ ਵੀ ਸ਼ੁਰੂ ਊੜੇ ਤੋਂ ਕਰਦਾ ਹੈ। ਇਸ ਤੋਂ ਮੈਨੂੰ ਖਿਆਲ ਆਉਂਦਾ ਹੈ ਕਿ ਬਨਾਰਸ ਦੇ ਵਿੱਚ ਕਬੀਰ ਦੇ ਸਮੇਂ ਅੱਜ ਤੋਂ ਛੇ ਸੌ, ਸਾਢੇ ਛੇ ਸੌ ਸਾਲ ਪਹਿਲੇ ਸ਼ਾਇਦ ਇਹ ਲਿਪੀ ਸੀ। ਇਸ ਲਿਪੀ ਨੂੰ ਲੋਕੀ ਅਪਣਾਉਂਦੇ ਸਨ ਕਿਉਂਕਿ ਕਬੀਰ ਨੇ ਅਪਣਾਇਆ। ਕਬੀਰ ਗੱਲ ਊੜੇ ਤੋਂ ਸ਼ੁਰੂ ਕਰਦਾ ਹੈ। ਓੰਕਾਰ ਆਦਿ ਮੈਂ ਜਾਣਾ, ਲਿਖਿਆ ਰਮੇਟੇ ਤਾਏ ਨ ਮਾਨਾ। ਖੈਰ ਮੁਖਤਸਰ ਜੋ ਹੈ, ਮੈਂ ਅਰਜ਼ ਕਰਾਂ, ਮਹਾਰਾਜ ਪਾਂਦੇ ਨੂੰ ਕਹਿੰਦੇ ਨੇ ਅਰਥ ਦੱਸੋ।
ਪਾਂਧਾ ਕਹਿੰਦਾ, ਨਾਨਕ ਜੀ ਗੱਲ ਸੁਣੋ, ਤੁਸੀਂ ਮੇਰੇ ਕੋਲ ਪੜ੍ਹਨ ਵਾਸਤੇ ਆਏ ਹੋ, ਪੜ੍ਹਾਉਣ ਵਾਸਤੇ ਨਹੀਂ। ਕੱਲੇ ਊੜੇ ਦੇ ਕੋਈ ਅਰਥ ਨਹੀਂ ਆਉਂਦੇ, ਦੋ ਚਾਰ ਅਕਸ਼ਰ ਮਿਲਦੇ ਨੇ, ਪੂਰਾ ਸ਼ਬਦ ਬਣਦਾ, ਫਿਰ ਅਰਥ ਆਉਂਦੇ ਨੇ। ਕੱਲੇ ਅੱਖਰ ਦੇ ਕੋਈ ਅਰਥ ਨਹੀਂ ਆਉਂਦੇ। ਤੋ ਇਹ ਊੜਾ ਬੇਮੈਨੀ ਹੈ? ਹਾਂ ਬੇਮੈਨੀ ਹੈ। ਇਹਦੇ ਕੋਈ ਅਰਥ ਨਹੀਂ? ਹਾਂ ਕੋਈ ਅਰਥ ਨਹੀਂ। ਜਿਹਦੇ ਕੋਈ ਅਰਥ ਨਹੀਂ ਉਹ ਅੱਖਰ ਮੈਂ ਨਹੀਂ ਪੜ੍ਹਨਾ, ਮੈਂ ਨਹੀਂ ਪੜ੍ਹਨਾ। ਖੜੇ ਹੋ ਗਏ, ਬਾਂਹ ਪਕੜ ਲਈ ਪਾਂਧੇ ਨੇ। ਇੱਕ ਅੱਖਰ ਦਾ ਕੀ ਮਾਇਨਾ ਹੋ ਸਕਦਾ ਹੈ? ਮਹਾਰਾਜ ਉੱਥੇ ਕਹਿੰਦੇ ਨੇ ਸੰਕੇਤਕ ਅਰਥ ਹੋ ਸਕਦੇ ਨੇ। ਮਨੁੱਖ ਸੰਕੇਤਕ ਅਰਥ ਇੱਕ ਇੱਕ ਅੱਖਰ ਨਾਲ ਵੀ ਜੋੜ ਸਕਦਾ ਹੈ। ਜੈਸੇ ਯੂਕੇ, ਹੁਣ ਇਸ ਤੋਂ ਅਸੀਂ ਲੈ ਲੈਂਦੇ ਹਾਂ United Kingdom, U S A, United State America, ਇਹਨੂੰ ਕਹਿੰਦੇ ਨੇ ਸੰਕੇਤਕ ਅਰਥ। ਇੱਕ ਅੱਖਰ ਕਿਸੇ ਪਾਸੇ ਦਾ ਸੰਕੇਤ ਤੇ ਕਰਦਾ ਹੈ। ਅੱਖਰਾਂ ਦੇ ਜੋੜ ਨਾਲ ਜਦ ਪੂਰਾ ਸ਼ਬਦ ਬਣੇ ਉਹ ਤੇ ਕਰਦਾ ਹੀ ਹੈ, ਪਰ ਇੱਕ ਅੱਖਰ ਤੋਂ ਵੀ ਚੰਗਾ ਸੰਕੇਤ ਲਿਆ ਜਾ ਸਕਦਾ ਹੈ, ਮਾੜਾ ਵੀ ਲਿਆ ਜਾ ਸਕਦਾ। ਇਸ ਵਾਸਤੇ ਆਖਿਆ ਗਿਆ ਅੱਖਰਾਂ ਦੀ ਠੀਕ ਵਰਤੋਂ ਹੋਵੇ ਤੇ ਅੱਖਰਾਂ ਤੋਂ ਇਸ਼ਾਰੇ ਸੰਕੇਤ ਸਹੀ ਲਏ ਜਾਣ, ਚੰਗੇ ਲਏ ਜਾਣ। ਇੱਕ ਅੱਖਰ ਵੀ ਕਿਸੇ ਦਿਸ਼ਾ ਦੀ ਤਰਫ ਸੂਚਨਾ ਤੇ ਕਰਦਾ ਹੈ। ਕੀ ਕਰਦਾ ਹੈ? ਗੋਪਾਲ ਨੇ ਮੰਨਣ ਤੋਂ ਇਨਕਾਰ ਕੀਤਾ। ਮਹਾਰਾਜ ਨੇ ਉੱਥੇ ਪੱਟੀ ਲਿਖੀ, ਆਸਾ ਮਹੱਲਾ ਪਹਿਲਾ ਪੱਟੀ ਲਿਖੀ, ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਆਸਾ ਰਾਗ ਵਿੱਚ। ਇਸ ਪੱਟੀ ਨੂੰ ਪਾਂਧਾ ਪਕੜ ਕੇ ਪੜ੍ਹ ਕੇ ਨਾ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿਣ ਲੱਗਾ, ਚਲੋ ਮੇਰੇ ਨਾਲ। ਚੱਲ ਪਏ ਸਤਿਗੁਰ, ਘਰ ਪਹੁੰਚ ਗਏ। ਪਿਤਾ ਕਲਿਆਣ ਦਾਸ ਨੂੰ ਗੋਪਾਲ ਪਾਂਧਾ ਕਹਿਣ ਲੱਗਾ, ਪਟਵਾਰੀ ਜੀ ਮੇਰੀ ਸੁਣੋ, ਇਸ ਬੱਚੇ ਤੋਂ ਤੁਸੀਂ ਕੁਝ ਪੜ੍ਹਨਾ ਹੈ ਤੇ ਪੜ੍ਹ ਲੈਣਾ, ਇਹਨੂੰ ਪੜ੍ਹਾਇਆ ਨਹੀਂ ਜਾ ਸਕਦਾ, ਇਹ ਰੱਬ ਤੋਂ ਹੀ ਪੜ੍ਹਿਆ ਹੋਇਆ ਹੈ, ਇਹ ਪ੍ਰਭੂ ਤੋਂ ਹੀ ਪੜ੍ਹਿਆ ਹੋਇਆ, ਇਹਦੇ ਪੂਰਬਲੇ ਸੰਸਕਾਰ, ਇਹ ਤੇ ਧੁਰ ਦਰਗਾਹੋਂ ਹੀ ਕੋਈ ਸੇਵਾ ਲੈ ਕੇ ਆਇਆ ਹੈ। ਇਸ ਤੋਂ ਤੁਸੀਂ ਵੀ ਕੁਝ ਪੜ੍ਹਨਾ ਹੈ ਤੇ ਪੜ੍ਹ ਲਓ।